ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ ਚ ਤੇ ਰਾਜੀ ਖੁਸ਼ੀ ਆ। ਹਾਂਜੀ, ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਕਮੈਂਟਾਂ ਦੇ ਨਾਮ ਬੋਲਾਂਗੇ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਵੀਰ ਭੈਣ। ਪਹਿਲਾ ਕਮੈਂਟ ਮੁੰਜਲ ਜਸਵਿੰਦਰ, ਜੋ ਕਿ ਵੀਰ ਹਮੇਸ਼ਾ ਪਹਿਲਾ ਕਮੈਂਟ ਕਰਦਾ। ਨੰਬਰ ਦੋ ਤੇ ਮਨਪ੍ਰੀਤ ਕੌਰ, ਗੀਤਾ ਕੌਸ਼ਲ, ਕਰਮਜੀਤ, ਰਘਵੀਰ ਮੋਗਾ ਤੇ ਪੰਜਾਬੀਆਂ ਦਾ ਕਿਚਨ। ਇਹਨਾਂ ਵੀਰ ਭੈਣਾਂ ਦੇ ਆਪਾਂ ਨੂੰ ਕਮੈਂਟ ਆਏ ਆ ਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੋਰ ਵੀ ਜਿਹੜੇ ਨਵੇਂ ਵੀਰ ਭੈਣ ਹਨਾ ਆਪਾਂ ਨੂੰ ਕਮੈਂਟ ਕਰਦੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਨਾਂ ਰਹਿ ਜਾਂਦਾ, ਮੇਰੇ ਲਿਖੇ ਹੋਏ ਸੀਗੇ। ਹਾਂਜੀ, ਇੱਕ ਆਇਆ ਸੀ ਬਿਸਕੀ ਅਠਾਈ ਤਿੰਨ ਤਿੰਨ I D ਆ, ਇਹ ਤੋਂ ਆਇਆ ਸੀ ਕਮੈਂਟ ਹਨਾ। ਹੁੰਦਰ ਹੁੰਦਰ ਟਰਾਂਸਪੋਰਟ, ਇਹ ਇਹ ਕਮੈਂਟ ਸੀਗਾ। ਮਾਂ ਪੁੱਤ ਦੀ ਜੋੜੀ, ਪੇਂਡੂ ਰਸੋਈ ਸਿਲਾਈ ਹਨਾ, ਤੇ ਇਹ ਆਪਾਂ ਨੂੰ ਵੀਰ ਭੈਣ ਕਮੈਂਟ ਕਰਦੇ ਆ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਨਾਂ ਰਹਿ ਗਿਆ ਹੋਵੇ ਤਾਂ ਮਾਫ ਕਰਿਓ, ਆਪਾਂ ਅਗਲੀ ਵੀਡੀਓ 'ਚ ਨਾਂ ਬੋਲ ਦਾਂਗੇ ਹਨਾ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਵੀ ਰਸੋਈ ਦੇ ਰਿਲੇਟਡ ਹੀ ਆ, ਭਾਂਡਿਆਂ ਦੇ ਹਨਾ। ਉਹ ਹੈਗੇ ਆ ਹਨਾ, ਮੈਂ ਤੁਹਾਨੂੰ ਦਿਖਾਉਣੀ ਆ ਆਪਾਂ ਕੀ ਡਿਸ਼ ਕੀ ਬਣਾਉਣ ਲੱਗੇ ਆ, ਕਿਹਦੇ ਰਿਲੇਟਡ। ਆ ਜਾਓ, ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ। ਹਾਂਜੀ, ਅੱਜ ਦੀ ਵੀਡੀਓ ਹੈਗੀ ਆ ਤੇ ਭਾਂਡਿਆਂ ਤੇ ਦੇਖੋ ਨਾ, ਜਿਹੜੇ ਇਦਾਂ ਚੀਨੀ ਵਗੈਰਾ ਦੇ ਭਾਂਡੇ ਹੁੰਦੇ ਆ, ਇਹਨਾਂ ਤੇ ਨਾ ਦਾਗ ਲੱਗ ਜਾਂਦੇ ਆ ਪੀਲੇ ਪੀਲੇ, ਇਹ ਲਹਿੰਦੇ ਨਹੀਂ। ਇਹਨਾਂ ਦਾਗਾਂ ਨੂੰ ਆਪਾਂ ਤੁਹਾਨੂੰ ਲਾਹੁਣ ਦਾ ਬਹੁਤ ਹੀ ਆਸਾਨ ਤੇ ਸੌਖੀ ਟ੍ਰਿਕ ਦੱਸਦੇ ਮੈਨੂੰ ਕੀ ਕੁਛ ਚਾਹੀਦਾ। ਉਹਦੇ ਲਈ ਆਪਾਂ ਨੂੰ ਚਾਹੀਦਾ ਸਾਬਣ, ਇਦਾਂ ਦਾ ਸਾਬਣ ਭਾਂਡਿਆਂ ਵਾਲੇ। ਜੇ ਤਾਂ ਤੁਹਾਡੇ ਕੋਲ ਨਵੀਂ ਟਿੱਕੀ ਹੈਗੀ ਆ, ਤੁਸੀਂ ਉਸ ਟਿੱਕੀ ਨੂੰ ਹਨਾ ਕੱਦੂਕਸ਼ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਇਸ ਤਰ੍ਹਾਂ ਸਾਬਣ ਤੁਸੀਂ ਲੈ ਲੈਣਾ। ਇਹਦੇ ਵਿੱਚ ਆਪਾਂ ਇੱਕ ਪਾਉਣਾ ਹੈ ਥੋੜਾ ਜਿਹਾ ਨਮਕ। ਇਹ ਤੁਸੀਂ ਹਨਾ ਲਿਕੁਇਡ ਬਣਾ ਕੇ ਰੱਖ ਲੈਣਾ, ਬਹੁਤ ਫਾਇਦੇਮੰਦ ਆ ਇਹ। ਤੇ ਥੋੜਾ ਜਿਹਾ ਪਾਉਣਾ ਸਿਰਕਾ। ਸਿਰਕੇ ਨੂੰ ਸਕਿਪ ਕਰਕੇ ਤੁਸੀਂ ਹਨਾ ਜੇ ਤੁਹਾਡੇ ਕੋਲ ਨਿੰਬੂ ਹੈਗਾ ਨਿੰਬੂ ਪਾ ਸਕਦੇ ਹੋ। ਇਹਨਾਂ ਦੇ ਵਿੱਚ ਪਾਣੀ ਪਾ ਲੈਣਾ ਆਪਾਂ, ਪਹਿਲਾਂ ਇਹਨੂੰ ਸਾਰਿਆਂ ਨੂੰ ਆਪਾਂ ਘੋਲ ਲੈਣਾ ਇਸ ਤਰ੍ਹਾਂ ਤਿੰਨੇ ਚੀਜ਼ਾਂ ਨੂੰ। ਦੇਖੋ ਲਿਕੁਇਡ ਜਿਹਾ ਬਣ ਗਿਆ ਨਾ, ਗਾੜਾ ਗਾੜਾ। ਦੇਖੋ ਸੰਘਣਾ ਸੰਘਣਾ ਬਣ ਗਿਆ ਨਾ। ਆਪਾਂ ਕੀ ਕਰਨਾ ਹੁਣ, ਇਹਦੇ ਵਿੱਚ ਪਾਉਣਾ ਪਾਣੀ। ਆਪਾਂ ਇਹਨੂੰ ਪਤਲਾ ਘੋਲ ਤਿਆਰ ਕਰ ਲੈਣਾ। ਮੇਰੇ ਕੋਲ ਕੌਲੀ ਹੈ, ਛੋਟੀ ਆ, ਸਮਾਨ ਜ਼ਿਆਦਾ ਹੈ। ਸਾਰਾ ਹੋ ਗਿਆ। ਤੁਸੀਂ ਇੱਕ ਇੱਦਾਂ ਦੀ ਬੋਤਲ ਲੈ ਲੈਣੀ ਹੈ ਖਾਲੀ ਹੈ ਨਾ, ਇਹਦੇ ਵਿੱਚ ਇਹਨੂੰ ਪਾ ਕੇ ਰੱਖ ਲੈਣਾ। ਮੈਂ ਬੋਤਲ ਦੇ ਵਿੱਚ ਪਾਉਣ ਲੱਗੀ ਹਾਂ ਇਸ ਤਰ੍ਹਾਂ।
ਜਿਹੜਾ ਸਾਬਣ ਰਹਿੰਦਾ ਆਪਾਂ ਉਹ ਵੀ ਪਾਣੀ ਪਾ ਕੇ ਇਸ ਤਰ੍ਹਾਂ ਇੱਦਾਂ ਲਿਕੁਇਡ ਜਿਹਾ ਤਿਆਰ ਕਰ ਲੈਣਾ। ਸਵਾਰ ਕੇ ਲਿਕੁਇਡ ਸਾਰਾ ਵਿੱਚ ਪਾ ਦੇਣਾ ਤੇ ਹੋਰ ਪਾਣੀ ਵੀ ਪਾ ਸਕਦੇ ਹੋ, ਅਸੀਂ ਨਹੀਂ ਤਾਂ ਹਿਲਾ ਲਓ। ਦੇਖੋ ਕਿਵੇਂ ਲਿਕੁਇਡ ਜਿਹਾ ਬਣ ਚੁੱਕਿਆ। ਤੇ ਹੁਣ ਆਪਾਂ ਕੀ ਕਰਨਾ, ਇੱਕ ਭਾਂਡਿਆਂ ਵਾਲਾ ਸਕਰੱਬ ਲੈਣਾ ਇੱਦਾਂ ਦਾ। ਪਹਿਲਾਂ ਜਿਹੜਾ ਚਮਚੇ ਤੇ ਲੱਗਾ ਮੈਂ ਇਹ ਲਾਹ ਲੈਣਾ ਤੇ ਇਹ ਜਿਹੜਾ ਆਪਾਂ ਲਿਕੁਇਡ ਬਣਾਇਆ ਹੋਇਆ ਏ ਇਹ ਬਸ ਸਕਰੱਬ ਤੇ ਪਾ ਲੈਣਾ ਮਾੜਾ ਜਿਹਾ। ਇਹਨੂੰ ਆਪਾਂ ਰੱਖਤੀ ਸਾਈਡ ਤੇ ਤੇ ਤੁਹਾਨੂੰ ਧੋ ਕੇ ਦਿਖਾਉਂਦੇ ਆ। ਦੇਖੋ ਲੈਂਦੇ, ਦੇਖੋ ਦਾਗ ਤੁਸੀਂ ਆਪ ਦੇ ਅਕੋਰਡਿੰਗ ਲਓ। ਦੇਖੋ ਕਿੰਨੇ ਵਧੀਆ ਦਾਗ ਮਿੰਟੋ ਮਿੰਟ ਲਹਿ ਗਏ। ਆਪਾਂ ਤੁਹਾਨੂੰ ਹੁਣ ਪਲੇਟ ਧੋ ਕੇ ਦਿਖਾਉਂਦੇ ਆ। ਹਾਂਜੀ, ਦੇਖੋ ਪਲੇਟ ਧੋਤੀ, ਬਿਲਕੁਲ ਨਵੀਂ ਨਕੋਰ ਨਿਕਲ ਆਈ। ਬਸ ਮੁੜ ਕੇ ਤੁਸੀਂ ਇਹਨੂੰ ਧੁੱਪੇ ਰੱਖ ਦੇਣਾ। ਬਹੁਤ ਹੀ ਆਸਾਨ ਜਿਹੀ ਆ ਇਹ। ਤੇ ਇੱਕ ਤੇ ਤੁਸੀਂ ਸਾਬਣ ਲਿਕੁਇਡ ਬਣਾ ਕੇ ਰੱਖੋ, ਜਦੋਂ ਜਿਹੜੇ ਭਾਂਡੇ ਤੁਹਾਡੇ ਪੀਲੇ ਪੀਲੇ ਦਾਗ ਪੈਂਦੇ ਆ, ਤੁਸੀਂ ਇਸ ਲਿਕੁਇਡ ਨਾਲ ਧੋਵੋ ਤੇ ਤੁਹਾਡੇ ਭਾਂਡੇ ਬਿਲਕੁਲ ਸਾਫ਼ ਤੇ ਕਲੀਨ ਹੋਣਗੇ। ਹਾਂਜੀ, ਜਿਹੜੇ ਚੀਨੀ ਜਾਂ ਪਲਾਸਟਿਕ ਦੇ ਭਾਂਡੇ ਹੁੰਦੇ ਆ, ਉਹਨਾਂ ਤੇ ਪੀਲੇ ਪੀਲੇ ਦਾਗ ਪੈ ਜਾਂਦੇ ਤੇ ਸਾਰੇ ਦਾਗ ਮਿੰਟੋ ਮਿੰਟ ਇਸ ਤਰ੍ਹਾਂ ਲਹਿ ਜਾਣਗੇ। ਤੁਸੀਂ ਦੇਖਿਆ ਪਲੇਟ ਕਿੰਨੀ ਵਧੀਆ, ਕਿੰਨੀ ਸਾਫ਼ ਹੋ ਚੁੱਕੀ ਹੈ। ਤੇ ਮੁੜ ਕੇ ਤੁਸੀਂ ਇਹਨਾਂ ਭਾਂਡਿਆਂ ਨੂੰ ਧੁੱਪੇ ਰੱਖ ਦਿਓ ਤੇ ਦਾਗ ਸਾਰੇ ਲਹਿ ਜਾਣਗੇ। ਜੇ ਤੁਹਾਨੂੰ ਮੇਰੀ ਟ੍ਰਿਕ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਕਿ ਨਹੀਂ? ਫਿਰ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.